ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਜਿਸ ਹੀ ਕੀ ਸਿਰ ਕਾਰ ਹੈ ਤਿਸ ਹੀ ਕਾ ਸਭ ਕੋਇ।
ਹਾਂਜੀ, ਇਹ ਸਿਰ ਕਾਰ ਸੰਪਰਦਾ ਦੇ ਵਿੱਚ ਪਾਠ ਵੱਖਰਾ ਕਰਾਇਆ ਜਾਂਦਾ ਹੈ। ਪਦਛੇਦ ਪੋਥੀਆਂ ਤੇ ਇਕੱਠਾ ਲਿਖਿਆ ਹੋਇਆ ਹੈ, ਦੂਸਰਾ ਇਕੱਠਾ ਹੀ ਪਾਠ ਹੈ। ਮੁੱਖ ਪਾਠ ਸਿਰ ਕਾਰ ਵੱਖਰਾ ਹੈ।
ਗੁਰਮੁਖ ਕਾਰ ਕਮਾਵਣੀ ਸੱਚ ਘਾਟ ਪ੍ਰਗਟ ਹੋਏ। ਅੰਤਰ ਜਿਸ ਕੈ ਸੱਚ ਵਸੈ ਸੱਚੇ ਸੱਚੀ ਸੋਏ। ਸੱਚ ਮਿਲੇ ਸੇ ਨ ਵਿਛੋੜੈ ਤਿਨ ਨਿਜ ਘਰ ਵਾਸਾ ਹੋਏ। ਮੇਰੇ RAM ਮੈਂ ਹਰ ਬਿਨ ਅਵਰ ਨ ਕੋਏ। ਸਤਿਗੁਰ ਸੱਚ ਪ੍ਰਭ ਨਿਰਮਲਾ ਸ਼ਬਦ ਮਿਲਾਵਾ ਹੋਏ। ਰਹਾਉ। ਸ਼ਬਦ ਮਿਲੈ ਸੋ ਮਿਲ ਰਹੈ ਜਿਸ ਨੋ ਆਪੇ ਲਏ ਮਿਲਾਏ। ਦੂਜੈ ਭਾਇ ਕੋ ਨਾ ਮਿਲੈ ਫਿਰ ਫਿਰ ਆਵੈ ਜਾਏ। ਸਭ ਮਹਿ ਇੱਕ ਵਰਤਦਾ ਏਕੋ ਰਹਿਆ ਸਮਾਏ। ਜਿਸ ਨੋ ਆਪ ਦਇਆਲ ਹੋਏ ਸੋ ਗੁਰਮੁਖ ਨਾਮ ਸਮਾਏ। ਪੜ ਪੜ ਪੰਡਿਤ ਜੋਤ ਕੀ ਵਾਦ ਕਰਹਿ ਵਿਚਾਰ।
ਪੜ ਪੜ ਇਹ ਪਦ ਭਾਰੀ ਉਚਾਰਨ ਕਰਨੇ ਹਨ।
ਮਤ ਬੁੱਧ ਭਵੀ ਨ ਬੁੱਝਈ ਅੰਤਰ ਲੋਭ ਵਿਕਾਰ।
ਹਾਂਜੀ, ਇਹ ਮਤ ਬੁੱਧ ਭਵੀ, ਇੱਥੇ ਠਮਕ ਲਾਉਣੀ ਹੈ। ਨਾ ਬੁੱਝਈ, ਇੱਥੇ ਵਿਸਰਾਮ ਹੈ। ਅੰਤਰ ਲੋਭ ਵਿਕਾਰ।
ਲੱਖ 84 ਭਰਮ ਦੇ।
ਭਰਮ ਦੇ।
ਲੱਖ 84 ਭਰਮ ਦੇ ਭਰਮ ਭਰਮ ਹੋਏ ਖੁਆਰ।
ਇੱਥੇ ਇੱਕ ਭਰਮ ਦੇ ਰਾਰਾ ਪੂਰਾ ਹੈ ਤੇ ਅੱਗੇ ਹੇਠਾਂ ਰਾਰਾ, ਉਸ ਨੂੰ ਕਹਿਣਾ ਭ੍ਰਮ ਭ੍ਰਮ। ਯਾਨੀ ਜਿੱਥੇ ਰਾਰਾ ਪੂਰਾ ਹੋਵੇ ਉੱਥੇ ਭਰਮ, ਜਿੱਥੇ ਹੇਠਾਂ ਰਾਰਾ ਹੋਵੇ ਉੱਥੇ ਭ੍ਰਮ।
ਪੂਰਬ ਲਿਖਿਆ ਕਮਾਵਣਾ ਕੋਇ ਨ ਮੇਟਣ ਹਾਰ। ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਸ਼ਬਦ ਮਿਲਹਿ ਤਾ ਹਰ ਮਿਲੈ ਸੇਵਾ ਪਵੈ ਸਭ ਥਾਇ। ਪਾਰਸ ਪਰਸੈ ਪਾਰਸ ਹੋਏ ਜੋਤੀ ਜੋਤ ਸਮਾਏ। ਜਿਨ ਕੋ ਪੂਰਬ ਲਿਖਿਆ ਤਿਨ ਸਤਿਗੁਰ ਮਿਲਿਆ ਆਏ। ਮਨ ਭੁੱਖਾ ਭੁੱਖਾ ਮਤ ਕਰਹਿ ਮਤ ਤੂੰ ਕਰਹਿ ਪੂਕਾਰ।
ਹਾਂਜੀ, ਪੂਕਾਰ ਇਕੱਠਾ ਹੀ ਪਦ ਉਚਾਰਨ ਕਰਨਾ ਹੈ। ਪੂਕਾਰ ਵੱਖਰਾ ਨਹੀਂ ਕਹਿਣਾ, ਦਲੈਂਕੜ ਨਾਲ ਉਚਾਰਨ ਕਰਨਾ ਪੂਕਾਰ।
ਮਨ ਭੁੱਖਾ ਭੁੱਖਾ ਮਤ ਕਰਹਿ ਮਤ ਤੂੰ ਕਰਹਿ ਪੂਕਾਰ। ਲੱਖ 84 ਜਿਨ ਸ੍ਰੀ ਸਭ ਸਹਿ ਦੇ ਆਧਾਰ। ਨਿਰਭਉ ਸਦਾ ਦਇਆਲ ਹੈ ਸਭਨਾ ਕਰਦਾ ਸਾਰ। ਨਾਨਕ ਗੁਰਮੁਖ ਬੁੱਝੀਐ ਪਾਈਐ ਮੋਖ ਦੁਆਰ।
ਇਹ ਮੋਖ ਦਵਾਰ ਸੰਬੰਧਕ ਪਾਠ ਹੈ।
ਸ੍ਰੀ ਰਾਗ ਮਹੱਲਾ ਤੀਜਾ।
ਸ੍ਰੀ ਰਾਗ ਬੋਲਣਾ ਹੈ, ਸਰੀ ਰਾਗ ਨਹੀਂ ਕਹਿਣਾ। ਦੋ ਹੀ ਰੂਪ ਆਉਂਦੇ ਹਨ, ਇੱਕ ਸ੍ਰੀ ਰਾਗ, ਇੱਕ ਹੇਠਾਂ ਰਾਰੇ ਨਾਲ ਆਉਂਦਾ ਹੈ, ਸ੍ਰੀ ਰਾਗ।
ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਸੁਣ ਕੈ ਮੰਨਿਆ, ਤਿਨਾ ਨਿਜ ਘਰ ਵਾਸ।
ਜਿਨੀ ਸੁਣ ਕੈ ਮੰਨਿਆ, ਇੱਥੇ ਵਿਸਰਾਮ, ਤਿਨਾ ਨਿਜ ਘਰ ਵਾਸ।
ਗੁਰਮਤਿ ਸਾਲਾਹਿ ਸੱਚ, ਹਰ ਪਾਇਆ ਗੁਣ ਤਾਸ। ਸ਼ਬਦ ਰਤੇ ਸੇ ਨਿਰਮਲੇ, ਹਉ ਸਦ ਬਲਿਹਾਰੈ ਜਾਸ। ਹਿਰਦੈ ਜਿਨ ਕੈ ਹਰ ਵਸੈ, ਤਿਤ ਘਟ ਹੈ ਪ੍ਰਗਾਸ। ਮਨ ਮੇਰੇ ਹਰ ਹਰ ਨਿਰਮਲ ਧਿਆਇ। ਧੁਰ ਮਸਤਕ ਜਿਨ ਕੋ ਲਿਖਿਆ, ਸੇ ਗੁਰਮੁਖ ਰਹੇ ਲਿਵ ਲਾਇ। ਰਹਾਉ। ਹਰ ਸੰਤੁ ਦੇਖੋ ਨਦਰ ਕਰ, ਨਿਕਟ ਵਸੈ ਭਰਪੂਰ। ਗੁਰਮਤਿ ਜਿਨੀ ਪਛਾਣਿਆ, ਸੇ ਦੇਖੈ ਸਦਾ ਹਦੂਰ। ਜਿਨ ਗੁਣ ਤਿਨ ਸਦ ਮਨ ਵਸੈ, ਔਗਣਵੰਤਿਆ ਦੂਰ।
ਔਗੁਣਵੰਤਿਆ, ਦੋਵੇਂ ਔਂਕੜ ਲਾ ਕੇ, ਔਗੁਣਵੰਤਿਆ ਦੂਰ।
ਮਨਮੁਖ ਗੁਣ ਤੈ ਬਾਹਰੇ, ਬਿਨ ਨਾਵੈ ਮਰਦੇ ਝੂਰ।
ਮਨਮੁਖ ਗੁਣ ਤੈ ਬਾਹਰੇ, ਬਿਨ ਨਾਵੈ ਮਰਦੇ ਝੂਰ।
ਜਿਨ ਸ਼ਬਦ ਗੁਰੂ ਸੁਣ ਮੰਨਿਆ, ਤਿਨ ਮਨ ਧਿਆਇਆ ਹਰ ਸੋਏ।
ਜਿਨ, ਇੱਥੇ ਯਮਕ, ਸ਼ਬਦ ਗੁਰੂ ਸੁਣ ਮੰਨਿਆ, ਇੱਥੇ ਵਿਸਰਾਮ। ਤਿਨ ਮਨ ਨਹੀਂ ਇਕੱਠਾ ਪਾਠ ਕਰਨਾ, ਤਿਨ ਮਨ ਧਿਆਇਆ ਹਰ ਸੋਇ।
ਅਨਦਿਨ ਭਗਤੀ ਰਤਿਆ, ਮਨ ਤਨ ਨਿਰਮਲ ਹੋਏ। ਕੂੜਾ ਰੰਗ ਕਸੁੰਭ ਕਾ।
ਕੂੜਾ ਰੰਗ ਕੁਸੁੰਭ ਕਾ।
ਬਿਨਸ ਜਾਏ ਦੁਖ ਰੋਏ। ਜਿਸ ਅੰਦਰ ਨਾਮ ਪ੍ਰਗਾਸ ਹੈ, ਉਹ ਸਦਾ ਸਦਾ ਥਿਰ ਹੋਏ।
ਪਿੱਛੇ ਪਰਗਾਸ ਰਾਰਾ ਪੂਰਾ ਹੈ ਸੀ, ਇੱਥੇ ਹੇਠਾਂ ਰਾਰਾ ਹੈ, ਇੱਥੇ ਕਹਿੰਦਾ ਪ੍ਰਗਾਸ।
ਜਿਸ ਅੰਦਰ ਨਾਮ ਪ੍ਰਗਾਸ ਹੈ, ਉਹ ਸਦਾ ਸਦਾ ਥਿਰ ਹੋਏ। ਇਹੋ ਜਨਮ ਪਦਾਰਥ ਪਾਏ ਕੈ, ਹਰ ਨਾਮ ਨ ਚੇਤੈ ਲਿਵ ਲਾਏ। ਪਾਗ ਖਿਸਿਐ ਰਹਿਣਾ ਨਹੀਂ, ਆਗੈ ਠੌਰ ਨਾ ਪਾਏ।
ਪਾਗ ਪੋਲਾ ਹੀ ਬੋਲਣਾ ਹੈ, ਖਿਸਿਆ ਵੀ ਪਦ ਪੋਲਾ ਹੀ ਉਚਾਰਨ ਕਰਨਾ ਹੈ। ਪਾਗ ਖਿਸਿਆ ਰਹਿਣਾ ਨਹੀਂ, ਆਗੈ ਠੌਰ ਨਾ ਪਾਏ।
ਉਹ ਵੇਲਾ ਹੱਥ ਨਾ ਆਵਈ, ਅੰਤ ਗਿਆ ਪਛਤਾਏ। ਜਿਸ ਨਦਰ ਕਰੇ ਸੋ ਉਬਰੈ, ਹਰ ਸੇਤੀ ਲਿਵ ਲਾਏ। ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਜਿਨ ਗੁਰਮੁਖ ਹਿਰਦਾ ਸੁਧ ਹੈ, ਸੇਵ ਪਈ ਤਿਨ ਥਾਏ। ਹਰ ਗੁਣ ਗਾਵਹਿ, ਹਰ ਨਿਤ ਪੜਹਿ, ਹਰ ਗੁਣ ਗਾਏ ਸਮਾਏ। ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ, ਜੇ ਨਾਮ ਰਹੇ ਲਿਵ ਲਾਏ।
ਸ੍ਰੀ ਰਾਗ ਮਹੱਲਾ ਤੀਜਾ।
ਜਿਨੀ ਇਕ ਮਨ ਨਾਮ ਧਿਆਇਆ।
ਇੱਕ ਬੋਲਿਆ ਕਰ ਥੋੜਾ ਜਿਹਾ ਕੱਸ ਕੇ। ਜਿਨੀ ਇੱਕ ਮਨ ਨਾਮ ਧਿਆਇਆ।
ਗੁਰਮਤੀ ਵਿਚਾਰ, ਤਿਨ ਕੇ ਮੁਖ ਸਦ ਉਜਲੇ।
ਸਾਧ ਪੋਲਾ ਹੀ ਬੋਲਣਾ। ਤਿਨ ਕੇ ਮੁਖ ਸਾਧ ਉਜਲੇ।
ਤਿਤ ਸੱਚੈ ਦਰਬਾਰ। ਓਏ ਅੰਮ੍ਰਿਤ ਪੀਵਹਿ ਸਦਾ ਸਦਾ, ਸੱਚੈ ਨਾਮ ਪਿਆਰ। ਭਾਈ ਰੇ, ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ, ਮਲ ਹਉਮੈ ਕੱਢੈ ਧੋਏ। ਰਹਾਉ।
ਮਲ ਹਉਮੈ, ਮਲ ਪੋਲਾ ਹੀ ਬੋਲਣਾ, ਮਲ ਹਉਮੈ ਕੱਢੈ ਧੋਇ।
ਮਨਮੁਖ ਨਾਮ ਨਾ ਜਾਣਨੀ, ਵਿਣ ਨਾਵੈ ਪਤ ਜਾਏ।
ਇਹ ਮਨਮੁਖ ਪਦ ਤੇ ਯਾਦ ਨਾਲ ਯਮਕ ਲਾਉਣੀ ਹੈ। ਮਨਮੁਖ ਨਾਮ ਨਾ ਜਾਣਨੀ, ਵਿਣ ਨਾਵੈ ਪਤ ਜਾਇ।
ਸਬਦੈ ਸਾਧ ਨਾ ਆਇਓ।
ਸਬਦੈ ਸਾਧ, ਇਥੇ ਠਮਕ, ਨਾ ਆਇਓ।
ਲਾਗੇ ਦੂਜੈ ਭਾਇ। ਵਿਸ਼ਟਾ ਕੇ ਕੀੜੇ ਪਵਹਿ ਵਿੱਚ ਵਿਸ਼ਟਾ, ਸੇ ਵਿਸ਼ਟਾ ਮਾਹਿ ਸਮਾਏ।
ਇਹ ਵਿਸ਼ਟਾ ਸ਼ਸ਼ਾ ਨਹੀਂ ਬੋਲਣਾ, ਸੱਸਾ ਬੋਲਣਾ ਹੈ। ਵਿਸ਼ਟਾ ਕੇ ਕੀੜੇ ਪਵਹਿ ਵਿੱਚ ਵਿਸ਼ਟਾ, ਸੇ ਵਿਸ਼ਟਾ ਮਾਹਿ ਸਮਾਇ।
ਤਿਨ ਕਾ ਜਨਮ ਸਫਲ ਹੈ, ਜੋ ਚੱਲਹਿ ਸਤਿਗੁਰ ਭਾਇ। ਕੁਲ ਉਧਾਰਹਿ ਆਪਣਾ।
ਕੁੱਲ ਨਹੀਂ ਕਹਿਣਾ, ਕੋਲ ਪੋਲਾ ਹੀ ਬੋਲਣਾ।
ਕੁਲ।
ਕੁੱਲ ਦਾ ਅਰਥ ਹੁੰਦਾ ਟੋਟਲ, ਸਾਰੇ, ਤੇ ਕੋਲ ਦਾ ਅਰਥ ਹੁੰਦਾ ਖਾਨਦਾਨ, ਅੰਸ਼ ਬੰਸ।
ਕੁਲ ਉਧਾਰਹਿ ਆਪਣਾ।
ਪੋਲਾ, ਕੋਲ।
ਕੁਲ ਉਧਾਰਹਿ ਆਪਣਾ, ਧਨ ਜਣੇਦੀ ਮਾਇ।
ਆਪਣਾ, ਕੋਲ ਉਧਾਰ ਹੈ ਆਪਣਾ, ਧਨ ਜਣੇਦੀ ਮਾਇ।
ਹਰ ਹਰ ਨਾਮ ਧਿਆਈਐ, ਜਿਸ ਨਉ ਕਿਰਪਾ ਕਰੇ ਰਜਾਇ। ਜਿਨੀ ਗੁਰਮੁਖ ਨਾਮ ਧਿਆਇਆ, ਵਿੱਚੋ ਆਪ ਗਵਾਏ। ਓਏ ਅੰਦਰੋ ਬਾਹਰਹੁ ਨਿਰਮਲੇ।
ਓਏ ਅੰਦਰਹੁ ਬਾਹਰਹੁ ਨਿਰਮਲੇ।
ਸੱਚੇ ਸੱਚ ਸਮਾਏ। ਨਾਨਕ ਆਏ ਸੇ ਪ੍ਰਵਾਨ ਹੈ।
ਨਾਨਕ ਆਏ ਸੇ ਪਰਵਾਣ ਹੈ।
ਜਿਨ ਗੁਰਮਤੀ ਹਰ ਧਿਆਏ।
ਸ੍ਰੀ ਰਾਗ ਮਹੱਲਾ ਤੀਜਾ। ਹਰ ਭਗਤਾ ਹਰ ਧਨ ਰਾਸ ਹੈ, ਗੁਰ ਪੂਛ ਕਰਹਿ ਵਾਪਾਰ। ਹਰ ਨਾਮ ਸਲਾਹਨ ਸਦਾ ਸਦਾ, ਵਖਰ ਹਰ ਨਾਮ ਆਧਾਰ। ਹਰ ਨਾਮ ਸਲਾਹਨ ਸਦਾ ਸਦਾ, ਇੱਥੇ ਵਿਸਰਾਮ ਲਾਉਣਾ। ਵਖਰ ਹਰ ਨਾਮ ਆਧਾਰ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਹਰ ਭਗਤਾ ਅਤੁੱਟ ਭੰਡਾਰ।
ਭਾਈ ਰੇ, ਇਸ ਮਨ ਕੋ ਸਮਝਾਏ। ਏ ਮਨ ਆਲਸ ਕਿਆ ਕਰਹਿ, ਗੁਰਮੁਖ ਨਾਮ ਧਿਆਏ। ਰਹਾਉ। ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ। ਪਾਖੰਡ ਭਗਤ ਨ ਹੋਵਈ, ਦੁਬਿਧਾ ਬੋਲ ਖੁਆਰ। ਇਹ ਪਾਖੰਡ ਪਦ ਤੇ ਯਮਕ ਲਾ ਦੇਣੀ ਹੈ। ਸੋ ਜਨ ਰਲਾਇਆ ਨਾ ਰਲੈ, ਜਿਸ ਅੰਤਰ ਵਿਵੇਕ ਵਿਚਾਰ। ਸੋ ਸੇਵਕ ਹਰ ਆਖੀਐ, ਜੋ ਹਰ ਰਾਖੈ ਔਰ ਧਾਰ। ਔਰ ਵੱਖਰਾ ਬੋਲਣਾ, ਧਾਰ ਵੱਖਰਾ ਬੋਲਣਾ। ਜਿੱਥੇ ਰਾਰੇ ਨੂੰ ਸਿਹਾਰੀ ਹੋਵੇ, ਉੱਥੇ ਵੱਖਰਾ ਹੈ, ਜਿੱਥੇ ਰਾਰੇ ਨੂੰ ਸਿਹਾਰੀ ਨਹੀਂ, ਉੱਥੇ ਸੰਬੰਧਕ ਇਕੱਠਾ ਹੀ ਬੋਲਣਾ। ਮਨ ਤਨ ਸੋਪੇ ਆਗੈ ਧਰੇ, ਹਉਮੈ ਵਿੱਚ ਹੁਮਾਰ। ਧੰਨ ਗੁਰਮੁਖ ਸੋ ਪਰਵਾਣ ਹੈ, ਜੇ ਕਦੇ ਨਾ ਆਵੈ ਹਾਰ। ਕਰਮ ਮਿਲੈ ਤਾ ਪਾਈਐ, ਵਿਣ ਕਰਮੈ ਪਾਇਆ ਨਾ ਜਾਏ। ਲੱਖ 84 ਤਰਸਦੇ, ਜਿਸ ਮੇਲੇ ਸੋ ਮਿਲੈ ਹਰ ਆਏ। ਨਾਨਕ ਗੁਰਮੁਖ ਹਰ ਪਾਇਆ, ਸਦਾ ਹਰ ਨਾਮ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।